ਦੇਖੋ, ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਨਾਲ ਸਰਕਾਰ ਸੈਂਟਰ ਵਿੱਚ ਭਾਵੇਂ ਕਿਸੇ ਦੀ ਵੀ ਹੋਵੇ, ਚਾਹੇ ਉੱਥੇ ਕਾਂਗਰਸ ਰਹੀ ਹੈ ਸੈਂਟਰ ਦੇ ਵਿੱਚ, ਚਾਹੇ ਜਨਤਾ ਦਲ ਦੀ ਰਹੀ ਹੈ, ਚਾਹੇ ਕੋਈ ਹੋਰ ਰਹੀ ਹੈ, ਪਰ ਪਿੱਛੇ ਜਿਹੜੀ ਤੂਤੀ ਜਾਂ ਉਹਨਾਂ ਨੂੰ ਘੁਮਾਉਣ ਵਾਲੀ ਆਰਐਸਐਸ ਦੀ ਰਹੀ ਹੈ। ਆਰਐਸਐਸ ਦੀ ਸ਼ੁਰੂ ਤੋਂ ਹੀ ਇਸ ਖਿੱਤੇ ਦੇ ਨਾਲ ਲਾਗ ਡਾਟ ਰਹੀ ਹੈ ਔਰ ਧੱਕਾ ਹੁੰਦਾ ਰਿਹਾ। ਉਸੇ ਧੱਕੇ ਦਾ ਅੱਜ ਦੀ ਡੇਟ ਵੀ ਜਿਹੜਾ ਇਹ ਕੰਮ ਹੈ, ਪੰਜਾਬ ਦੇ ਨਾਲ ਜਿਹੜੀ ਇੱਕ ਤਰ੍ਹਾਂ ਦੀ ਜਿਹੜੀ ਉਹ ਜ਼ਿਆਦਤੀ ਹੋ ਰਹੀ ਆ, ਉਹਨੂੰ ਰੋਕਣ ਲਈ ਇਹ ਧਰਨਾ ਲਾਇਆ ਗਿਆ। ਪੰਜਾਬ ਦਾ ਹੱਕ ਹੈ, ਪੰਜਾਬ ਦੇ ਰਿਪੇਰੀਅਨ ਲਾਅ ਮੁਤਾਬਕ, ਇੰਟਰਨੈਸ਼ਨਲ ਲਾਅ ਕਹਿ ਲਈਏ ਚਾਹੇ ਡੋਮੈਸਟਿਕ ਲਾਅ ਕਹਿ ਲਈਏ, ਕਿ ਜਿੰਨਾ ਕਿਸੇ ਦਾ ਹੱਕ ਹੈ, ਅਸੀਂ ਭਰਾ ਫਰਜ਼ ਕਰ ਲਓ, ਭਰਾ ਦੋ ਨੇ ਪੰਜਾਬ ਤੇ ਹਰਿਆਣਾ ਜਾਂ ਹਿਮਾਚਲ ਵੀ, ਕੁਛ ਹਿੱਸਾ ਹਿਮਾਚਲ ਦਾ ਵੀ ਪੰਜਾਬ ਚੋਂ ਵੱਖ ਹੋਇਆ, ਠੀਕ ਹੈ। ਲੇਕਿਨ ਜੇ ਹਿੱਸਾ ਚੌਵਾਂ ਚ ਵੰਡਿਆ ਜਾਵੇ, ਉਹ ਜੇ ਜਿਹੜੀ ਕੋਈ ਜਾਇਦਾਦ ਆ, ਜੇ ਤਿੰਨ ਭਰਾ ਨੇ, ਚਾਰ ਭਰਾ ਨੇ, ਉਹ ਸਾਰੀ ਜਾਇਦਾਦ ਇਕੱਠੀ ਕਰਕੇ ਹੀ ਉਹਦੇ ਹਿੱਸੇ ਕੀਤੇ ਜਾਂਦੇ ਆ, ਨਾ ਕਿ ਜਿਹੜੀ ਦੋਵਾਂ ਕੋਲ ਰਹਿ ਗਈ ਉਹ ਤਾਂ ਰਹਿ ਗਈ, ਤੀਸਰੇ ਜਿਹੜੀ ਇੱਕ ਕੋਲ ਰਹਿੰਦੀ ਆ ਉਹਦਾ ਹਿੱਸਾ ਕਰੋ। ਇਹ ਚੀਜ਼ਾਂ ਕਰ ਰਿਹਾ ਸੈਂਟਰ, ਜਿਹਦੇ ਕਿ ਬਰਖਲਾਫ ਆ। ਸਭ ਬਣਦਾ ਹਿੱਸਾ ਅਸੀਂ ਹਰਿਆਣੇ ਨੂੰ ਪਹਿਲਾਂ ਤੋਂ ਹੀ ਦੇ ਰਹੇ ਹਾਂ, ਲੇਕਿਨ ਉਹ ਆਪਣੇ ਹਿੱਸੇ ਤੋਂ ਵੱਧ ਮੰਗ ਰਿਹਾ। ਇਸ ਦੀ ਜਿਹੜਾ ਵਿਰੋਧ ਕਰਦੇ ਹੋਏ ਖਰਚਾ ਸਾਰਾ ਪੰਜਾਬ ਦਾ, BBMB ਦਾ ਖਰਚਾ ਜੋ ਵੀ ਆ ਪੰਜਾਬ ਚੱਲੇ, 60% ਖਰਚਾ ਪੰਜਾਬ ਚੱਲੇ, ਜਿਹੜਾ 60% ਤੋਂ ਵੱਧ ਵੀ ਜੋ ਖਰਚਾ ਦੇਣਾ ਸੀ ਅੱਜ ਤੱਕ ਸੈਂਟਰ ਨੇ ਨਹੀਂ ਦਿੱਤਾ, ਕਿਉਂਕਿ ਮਾਨ ਸਾਹਿਬ ਨੇ ਜੋ ਆਡਿਟ ਕਰਨ ਦੀ ਗੱਲ ਕੀਤੀ ਤਾਂ ਪਤਾ ਲੱਗਾ ਕਿ ਜਿਹੜਾ ਰਿਕਾਰਡ ਹੈ, ਜਿਹੜਾ ਖਰਚਾ ਸੈਂਟਰ ਵੱਲੋਂ ਕੋਈ ਹੋਰ ਸਟੇਟਾਂ ਵੱਲੋਂ, ਚਾਹੇ ਹਰਿਆਣਾ ਹੋਵੇ, ਚਾਹੇ ਹਿਮਾਚਲ ਹੋਵੇ, ਜਾਂ ਕੁਝ ਦਿੱਤਾ ਨਹੀਂ। ਖਰਚਾ ਸਾਰਾ ਪੰਜਾਬ ਦਾ ਔਰ ਨੁਕਸਾਨ ਵੀ ਸਾਰਾ ਪੰਜਾਬ ਦਾ। ਇਸ ਦੇ ਖਿਲਾਫ ਜਿਹੜਾ ਸਾਰਾ ਧਰਨਾ ਲਾ ਰਿਹਾ, ਇਸ ਕਰਕੇ ਅਸੀਂ ਇੱਥੇ ਆਏ। ਹਾਂਜੀ, ਅਸੀਂ ਕਪੂਰਥਲੇ ਤੋਂ ਆਏ ਹਾਂ ਜੀ ਇੱਥੇ। ਜਦੋਂ ਸਾਨੂੰ ਸਵੇਰੇ ਤਕਰੀਬਨ 10:30 ਵਜੇ ਪਤਾ ਲੱਗਾ, ਉਦੋਂ ਨਾ ਤੁਰ ਆਏ ਇੱਥੇ ਵੀ ਜਾਣਾ ਜ਼ਰੂਰ, ਡਿਊਟੀ ਲੱਗੀ ਆ ਤੇ ਇੱਥੇ ਪਹੁੰਚੇ ਆ।
ਅੱਜ ਪੂਰੇ ਪੰਜਾਬ ਦੇ ਵਿੱਚ ਜੋ ਪੰਜਾਬ ਦੇ ਪਾਣੀਆਂ ਦੀ ਰਾਖੀ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਐਡਾ ਵੱਡਾ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ, ਅੱਜ ਅਸੀਂ ਵੀ ਉਸ ਅੰਦੋਲਨ ਦੇ ਵਿੱਚ ਅੱਜ ਪਹੁੰਚੇ ਹਾਂ। ਔਰ ਵੱਡੀ ਗੱਲ ਇਹ ਹੈ ਕਿ ਪਾਣੀ ਜਿਹੜਾ ਆ ਉਹ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਸਵਾਲ ਹੈ, ਔਰ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਅਗਰ ਅਸੀਂ ਕੁਝ ਦੇ ਕੇ ਜਾਣਾ ਤਾਂ ਸਾਡੇ ਕੋਲ ਹੋਰ ਭਾਵੇਂ ਅਸੀਂ ਕੋਈ ਵੱਡੀਆਂ ਪ੍ਰਾਪਰਟੀਆਂ ਬਣਾ ਕੇ ਦੇ ਜਾਈਏ, ਚਾਹੇ ਕੋਈ ਵੱਡਾ ਬੈਂਕ ਬੈਲੈਂਸ ਦੇ ਜਾਈਏ, ਵੱਡੀਆਂ ਗੱਡੀਆਂ ਦੇ ਜਾਈਏ, ਤਾਂ ਉਹ ਸਾਰੀਆਂ ਚੀਜ਼ਾਂ ਮਿੱਟੀ ਆ ਜੇ ਅਸੀਂ ਵਿਰਾਸਤ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਣੀ ਨਾ ਦੇ ਕੇ ਜਾ ਸਕੇ, ਕਿਉਂਕਿ ਪਾਣੀ ਨੂੰ ਸਿਰਫ ਬਚਾਇਆ ਹੀ ਜਾ ਸਕਦਾ, ਬਣਾਇਆ ਨਹੀਂ ਜਾ ਸਕਦਾ। ਤੋ ਇਸ ਕਰਕੇ ਅੱਜ ਇਸ ਸਮੇਂ ਦੀ ਮੰਗ ਨੂੰ ਜਿਹੜਾ ਆ ਉਹ ਲੋਕਾਂ ਨੂੰ ਸਮਝਣਾ ਚਾਹੀਦਾ ਔਰ ਖਾਸ ਕਰਕੇ ਉਹਨਾਂ ਲੋਕਾਂ ਨੂੰ ਵੀ ਜਿਹੜੇ ਇਸ ਲੜਾਈ ਨੂੰ ਸ਼ਾਇਦ ਰਾਜਨੀਤਿਕ ਲੜਾਈ ਸਮਝਦੇ ਆ ਕਿ ਇਹ ਰਾਜਨੀਤਿਕ ਤੌਰ ਦੇ ਉੱਤੇ ਆਪਣੀ ਪਾਰਟੀ ਨੂੰ ਕੋਈ ਲਾਹਾ ਦੇਣ ਵਾਸਤੇ ਬੈਠੇ ਆ। ਇਹ ਕੋਈ ਰਾਜਨੀਤਿਕ ਲੜਾਈ ਨਹੀਂ ਹੈ, ਇਹ ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ ਔਰ ਉਹਨਾਂ ਲੋਕਾਂ ਦੇ ਵੀ ਬੱਚਿਆਂ ਦਾ ਭਵਿੱਖ ਇਹਦੇ ਨਾਲ ਹੀ ਜੁੜਿਆ ਹੋਇਆ ਜਿਹੜੇ ਅੱਜ ਸਿਰਫ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਵਾਸਤੇ ਆਮ ਆਦਮੀ ਪਾਰਟੀ ਨੂੰ ਜਾਂ ਪੰਜਾਬ ਦੀ ਸਰਕਾਰ ਨੂੰ ਸਿਰਫ ਇਹ ਕਹਿ ਕੇ ਬਦਨਾਮ ਕਰ ਰਹੇ ਆ ਕਿ ਪੋਲੀਟੀਕਲ ਸਟੰਟ ਹੈ। ਲੇਕਿਨ ਉਹਨਾਂ ਨੂੰ ਇਸ ਗੱਲ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ ਕਿ ਅੱਜ ਭਾਵੇਂ ਤੁਸੀਂ ਕੁਝ ਸਮੇਂ ਵਾਸਤੇ ਆਪਣੇ ਆਕਾਵਾਂ ਦੇ ਮੂਹਰੇ ਚੰਗੇ ਬਣ ਸਕਦੇ ਆ, ਅੱਜ ਉਹ ਭਾਵੇਂ ਤੁਹਾਡੇ ਮੋਢੇ ਤੇ ਹੱਥ ਰੱਖ ਕੇ ਤੁਹਾਡੇ ਕੋਲੋਂ ਕੋਈ ਨਾ ਕੁਝ ਗਲਤ ਉਗਲਵਾ ਰਹੇ ਆ, ਲੇਕਿਨ ਜਦੋਂ ਇਹ ਸਮਾਂ ਇਦਾਂ ਦਾ ਆ ਗਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੁਝ ਇਹ ਵਿਰਾਸਤ ਨਾ ਦੇ ਕੇ ਜਾ ਸਕੇ, ਤਾਂ ਤੁਹਾਡੇ ਬੱਚਿਆਂ ਨੇ ਇੱਕ ਵੱਡਾ ਸਵਾਲ ਜਿਹੜਾ ਆ ਉਹ ਇਸ ਗੱਲ ਦਾ ਖੜ੍ਹਾ ਕਰਨਾ ਕਿ ਜੇ ਤੁਸੀਂ ਉਸ ਵਕਤ ਸੀ ਤਾਂ ਮੌਕਾ ਤੁਹਾਨੂੰ ਮਿਲਿਆ ਸੀ ਤਾਂ ਤੁਸੀਂ ਕੀਤਾ ਕੀ? ਇਹ ਵੱਡਾ ਸਵਾਲ ਹੋਏਗਾ। ਇਸ ਕਰਕੇ ਮੈਂ ਉਹਨਾਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਪੁੱਤ ਬਣੋ, ਪਾਰਟੀਆਂ ਦੇ ਪੁੱਤ ਨਾ ਬਣੋ। ਤੁਸੀਂ ਜੇ ਪਾਰਟੀਆਂ ਦੇ ਪੁੱਤ ਬਣ ਕੇ ਰਹਿ ਗਏ ਤਾਂ ਫਿਰ ਪੰਜਾਬ ਦੇ ਹਿੱਤਾਂ ਦੀ ਰਾਖੀ ਕੌਣ ਕਰੇਗਾ? ਲੋਕਾਂ ਨੇ ਤੁਹਾਡੇ ਤੇ ਆਸ ਉਮੀਦ ਰੱਖ ਕੇ ਲੰਬਾ ਸਮਾਂ ਤੁਹਾਨੂੰ ਦਿੱਤਾ, ਲੇਕਿਨ ਤੁਸੀਂ ਅੱਖਾਂ ਤੇ ਪੱਟੀ ਬੰਨ੍ਹ ਕੇ ਆਪਣੇ ਆਕਾਵਾਂ ਨੂੰ ਖੁਸ਼ ਕਰਦੇ ਰਹੇ। ਅੱਜ ਸਮਾਂ ਆ ਗਿਆ ਕਿ ਉਹ ਪੱਟੀ ਨੂੰ ਜੇ ਭਗਵੰਤ ਸਿੰਘ ਮਾਨ ਜੀ ਨੇ ਖੋਲ੍ਹ ਦਿੱਤਾ ਆ, ਤੇ ਤੁਸੀਂ ਘੱਟੋ ਘੱਟ ਹੁਣ ਅੰਨ੍ਹੇ ਹੋਣ ਦਾ ਨਾਟਕ ਨਾ ਕਰੋ। ਤੁਸੀਂ ਇਹ ਨਾ ਕਹੋ ਕਿ ਇਹ ਤਾਂ ਇਦਾਂ ਹੈ ਹੀ ਨਹੀਂ। ਇਸ ਕਰਕੇ ਤੁਸੀਂ ਪੰਜਾਬ ਦੇ ਇਸ ਅੰਦੋਲਨ ਦੇ ਵਿੱਚ, ਜਿਹੜਾ ਇਤਿਹਾਸਕ ਅੰਦੋਲਨ ਜਿਹੜਾ ਲੜਿਆ ਜਾ ਰਿਹਾ, ਇਹਦੇ ਵਿੱਚ ਤੁਸੀਂ ਵੀ ਆਪਣਾ ਯੋਗਦਾਨ ਪਾਓ। ਮੈਂ ਸਾਰੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਵਿਰੋਧਤਾ ਨੂੰ ਛੱਡੋ, ਆਪਣੇ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਦੇ ਵਾਸਤੇ ਇਸ ਇਤਿਹਾਸਕ ਲੜਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸਹਿਯੋਗ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।